ਆਹ ਉਹਨੇ ਫੋਨ ਲਾ ਲਿਆ, ਕਰ ਹੀ ਲੈਣੀ ਆ ਗੱਲ।
ਸਪੀਕਰ ਤੇ ਉਹ ਕੱਟ ਦੂਗਾ।
ਹੈਲੋ।
ਹਾਂ ਭੈਣੇ, ਬਾਜ ਬੋਲਦੀ ਆ?
ਹਾਂ ਹਾਂ ਹਾਂ, ਕਿਵੇਂ ਸੀ ਭੈਣੇ?
ਠੀਕ ਆ ਭੈਣੇ, ਵਧੀਆ, ਤੂੰ ਦੱਸ? ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋ ਠੀਕ ਆਂਗੀ?
ਠੀਕ ਠੀਕ ਆ, ਹੋਰ ਖੈਰ ਸੁੱਖ?
ਹਾਂ ਭੈਣੇ, ਖੈਰ ਸੁੱਖੀ ਹੈਗੀ।
ਅੱਛਾ, ਤੇ ਮੈਂ ਤਾਂ ਤੈਨੂੰ ਭੈਣੇ ਆਏਂ ਪੁੱਛਦੀ ਸੀ ਵੀ ਆਹ ਰੱਖੜੀਆਂ ਦਾ ਟਾਈਮ ਆ ਗਿਆ, ਆਪਾਂ ਆਪਣੇ ਭਤੀਜੇ ਦੇ।
ਹਾਂ। ਹੈਲੋ, ਹਾਂ ਭੈਣੇ, ਕਿਵੇਂ ਆ?
ਭੈਣੇ, ਮੈਂ ਤਾਂ ਤੈਨੂੰ ਆਏਂ ਪੁੱਛਦੀ ਸੀਗੀ, ਮੈਂ ਕਿਹਾ ਆਪਾਂ ਰੱਖੜੀਆਂ ਬੰਨਣ ਵੱਲ ਚੱਲ ਕੇ ਭਤੀਜੇ ਦੇ ਚੱਲ ਗਏ, ਇਕੱਠੀਆਂ ਵੱਲ ਚੱਲ ਕੇ ਦੋਨੇ ਭੈਣਾਂ।
ਕੋਈ ਨੀ ਭੈਣੇ, ਵਗ ਚੱਲਾਂਗੇ, ਹਜੇ ਤਾਂ ਮੇਰਾ ਟਾਈਮ ਨੀਗਾ, ਇੱਕ ਅੱਧੇ ਦਿਨ ਤੱਕ ਜਾਊਂਗੀ ਮੈਂ ਤਾਂ ਰੱਖੜੀ ਬੰਨਣ।
ਲੈ, ਤੈਨੂੰ ਤਾਂ ਟਾਈਮ ਲੱਗਦਾ ਹੀ ਨਹੀਂ ਹੈਗਾ ਗਾ, ਆਪਾਂ ਗੱਲਾਂ ਬਾਤਾਂ ਕਰ ਲੈਣੀਆਂ ਨੇ, ਫਿਰ ਤੂੰ ਮੈਨੂੰ ਦੱਸ ਦੀ ਜਿੱਦੇ ਜਾਵੇਂਗੀ। ਮੈਂ ਤਾਂ ਤੈਨੂੰ ਆਈਂ ਲਾਇਆ ਸੀ, ਮੈਂ ਕਿਹਾ ਦੋਨੇ ਭੈਣਾਂ ਚੱਲ ਗੱਲਾਂ ਬਾਤਾਂ ਕਰਦੀਆਂ ਜਾਵਾਂਗੀਆਂ।
ਚੱਲ ਕੋਈ ਨੀ ਭੈਣੇ, ਮੈਂ ਕਿਤੇ ਤੇਰੇ ਕੋਲ ਹੀ ਆਉਂਗੀ ਗੱਲਾਂ ਬਾਤਾਂ ਕਰਨ ਤਾਂ ਤੇ, ਪਰ ਨਾ ਹੁਣ ਮੈਨੂੰ ਥੋੜਾ ਜਿਹਾ ਟਾਈਮ ਹੀ ਹੈਗਾ ਗਾ ਰੱਖੜੀ ਬੰਨਣ ਦਾ।
ਅੱਛਾ ਅੱਛਾ।
ਹਾਂ।
ਚੱਲ ਚੰਗਾ ਫਿਰ, ਜਿੱਦੇ ਤੂੰ ਗਈ ਮੈਨੂੰ ਫੋਨ ਕਰ ਲਈ, ਫਿਰ ਆਪਾਂ ਇਕੱਠੀਆਂ ਚੱਲਾਂਗੀਆਂ।
ਨਾ ਕੋਈ ਨੀ, ਮੈਂ ਤੈਨੂੰ ਫੋਨ ਲਾ ਲੂੰਗੀ ਜਿੱਦੇ ਜਾਣਾ ਹੋਇਆ, ਤੇ ਮੈਂ ਤੈਨੂੰ ਦੱਸ ਕੇ ਜਾਊਂਗੀ ਤੇ ਤੂੰ ਵਾਦਾ ਨੀ ਜਾਂਦੀ ਗੀ।
ਤੇ ਹੋਰ ਆਪਣੇ ਘਰ ਸੁੱਖਾ ਸਾਰੇ?
ਹਾਂ, ਖੈਰ ਸੁੱਖਾ ਵਧੀਆ ਸਾਰੇ, ਤੂੰ ਦੱਸ ਕਿਵੇਂ ਹੈਗੀ?
ਬਸ ਤੈਨੂੰ ਪਤਾ ਹੀ ਹੈ ਮੇਰੇ ਘਰ ਦਾ ਤਾਂ।
ਚੱਲ ਠੀਕ ਆ ਫਿਰ ਭੈਣੇ, ਮੈਂ ਨਾ ਕੰਮ ਧੰਦਾ ਜਿਹਾ ਕਰਦੀ ਆ, ਮੇਰਾ ਕੰਮ ਵਾਹਲਾ ਪਿਆ ਗਾ।
ਚੱਲ ਚੰਗਾ ਭੈਣੇ, ਕੱਟ ਦੇ, ਚੰਗਾ, ਮੈਨੂੰ ਫੋਨ ਕਰ ਲਈ ਤੇ ਗਈ ਫਿਰ।
ਹਾਂ। ਨਾ ਕੋਈ ਨੀ, ਕਰ ਲੂੰਗੀ।
ਚੰਗਾ ਚੰਗਾ।
ਚੰਗਾ।
ਠੀਕ ਹੈ।
ਇਹਨੂੰ ਲੈ ਜਾ ਨਾਲ ਸਰਦਾਰਨੀ ਨੂੰ, ਮੌਜ ਨਾਲ ਚੱਕ ਕੇ ਫੋਨ ਲਾ ਲਿਆ। ਭੈਣੇ ਰੱਖੜੀ ਬੰਨਣ ਚੱਲ ਗਏ ਨਾ, ਚ- ਰੱਖੜੀ ਨੂੰ ਦੱਸ ਤੂੰ ਉੱਥੇ ਕੀ ਲੈ ਕੇ ਜਾਵੇਂਗੀ? ਲੈ ਕੇ ਤਾਗਾ ਪੰਜ ਰੁਪਈਆਂ ਦਾ ਤੇ ਲੈ ਕੇ ਤੁਰ ਪੈਂਦੀ ਆ, ਨਾ ਕੋਈ ਨਾ ਉਹੀ ਗੱਲ ਰਸਗੁੱਲਾ, ਨਾ ਕੋਈ ਬਰਫੀ, ਤੇ ਗੰਦੇ ਜਿਹੇ ਲੱਡੂ ਲੈ ਕੇ ਤੁਰ ਪਊਗੀ। ਐਂ ਨੀ ਜਾਈਦੀਆਂ ਹੁੰਦੀਆਂ ਰੱਖੜੀਆਂ। ਜੇ ਆਪਾਂ ਰੱਖੜੀ ਲੈ ਕੇ ਜਾਂਦੇ ਨਾ, ਉੱਥੇ ਵੀ ਘਰ ਚਾਹੀਦਾ ਗਾ। ਕੋਈ ਐ ਖਾਲੀ ਨਹੀਂ ਜਾਈਦਾ ਹੁੰਦਾ ਭਰਾਵਾਂ ਦੇ ਕੋਲੇ ਜਾਂ ਭਤੀਜਿਆਂ ਦੇ ਕੋਲੇ। ਅਗਲਾ ਵੀ ਉਹੀ ਗੱਲ, ਭਤੀਜੇ ਨੂੰ ਆਪਾਂ ਮੈਂ ਭਰਜਾਈ ਹੈਗੀ, ਉਹਦੇ ਮੂਹਰੇ ਵੀ ਕੋਈ ਨੱਕ ਦਿਖਾਉਣਾ ਪੈਂਦਾ ਗਾ। ਚੱਕ ਕੇ ਤਾਗਾ ਤੁਰ ਪਊਗੀ। ਹੁਣ ਸਿਆਪਾ ਇਹ ਮੇਰੇ ਨਾਲ ਜਾਊਗੀ। ਮੈਂ ਕਿਹੜਾ ਇਹਨੂੰ ਦੱਸਿਆ ਗਾ ਪਰ ਵੀ ਮੈਂ ਜਾਊਂਗੀ ਰੱਖੜੀ ਬੰਨਣ। ਮੈਂ ਤਾਂ ਤਿਆਰ ਤਾਂ ਹੋਈ ਹੈਗੀ, ਮੈਂ ਤਾਂ ਵਗ ਹੀ ਜਾਂਦੀ ਹੈਗੀ। ਜਿੱਦੇ ਇਹ ਆਊਗੀ ਦੇਖੀ ਜਾਊਗੀ। ਮੈਂ ਪਹਿਲਾਂ ਪਹਿਲੇ ਬੰਨਿਆ ਹੋਣੀ ਦੱਸਣ, ਮੈਂ ਤਾਂ ਮੈਨੂੰ ਦੱਸਿਆ ਨੀਗਾ। ਮੈਂ ਬੇਇੱਜ਼ਤੀ ਜਿਹੀ ਹੋ ਜਾਂਦੀ ਹੈ ਕਿ ਇੱਕ ਬੰਦਾ ਤਾਂ ਚੀਜ਼ ਲੈ ਜੇ ਤੇ ਇੱਕ ਬੰਦਾ ਖਾਲੀ ਜਾ ਖੜ ਜੇ ਜਾ ਕੇ, ਤੇ ਚੀਜ਼ ਅਗਲਾ ਬਰਾਬਰ ਓਨੀ ਮਿਲਦੀ ਹੈ।
ਮੈਂ ਜਾ ਕੇ ਉਹੀ ਗੱਲ, ਮੈਨੂੰ ਤਾਂ ਫਿਰ ਵੱਧ ਹੀ ਦੇਣਗੇ ਜੇ ਮੈਂ ਵਧੀਆ ਸਮਾਨ ਲੈ ਕੇ ਜਾਊਂਗੀ। ਹੁਣ ਮੈਂ ਐਂ ਕਰਨੀ, ਵਧੀਆ ਵਧੀਆ ਚੀਜ਼ਾਂ ਲੈ ਜਾਂਦੀ ਹਾਂ ਤੇ ਜਾ ਕੇ ਆਪਦੇ ਭਤੀਜੇ ਦੇ ਰੱਖੜੀ ਬੰਨ੍ਹ ਕੇ ਤੇ ਜਰਕ ਦੇਣੇ ਮੁੜ ਆਉਂਗੀ। ਆਥਣ ਨੂੰ ਆ ਜਾਊਂਗੀ, ਇਹਨੂੰ ਨਾ ਹੀ ਦੱਸਾਂ, ਕੱਲੀ ਜਾਂਦੀ ਮੈਂ ਤਾਂ। ਚੱਲ ਮੈਂ ਸਮਾਨ ਪਾਉਂਦੀ ਹਾਂ।
ਲੈ, ਹੁਣ ਤਾਂ ਮੈਨੂੰ ਜਵਾਬ ਹੀ ਦੇਤਾ ਬਾਜ ਨੇ ਤਾਂ। ਕਹਿੰਦੀ ਮੈਂ ਤਾਂ ਅੱਜ ਜਾਈਦਾ ਨਹੀਂ, ਮੇਰੇ ਕੋਲ ਤਾਂ ਕਹਿੰਦੀ ਟਾਈਮ ਨਹੀਂ ਹੈਗਾ। ਹੁਣ ਮੈਂ ਕੀ ਕਰਾਂ? ਚੱਲ ਮੈਂ ਤਾਂ ਫਿਰ ਕੱਲੂ ਹੀ ਵਗ ਜਾਨੀ ਆ ਭੈਣੇ, ਉਹਦਾ ਕੀ ਪਤਾ ਹੈਗਾ, ਅਮੀਰ ਭੈਣ ਹੈ, ਮੈਨੂੰ ਲਿਜਾਵੇ ਜਾਂ ਨਾ ਲਿਜਾਵੇ, ਜਾਂ ਆਪਦੇ ਪੁੱਤ ਨਾਲ ਗੱਡੀ ਤੇ ਵਗ ਜੇ, ਮੇਰੇ ਨਾਲ ਬੱਸ ਤੇ ਉਹ ਕਿਉਂ ਜਾਂਦੀ ਹੈ। ਛੱਡ ਪਰੇ ਚੱਲ, ਕੱਪੜਿਆਂ ਦੀ ਤਾਂ ਇਹ ਆਪੇ ਮਾਰ ਲੂਗੀ ਬਹੂ। ਮੈਂ ਤਾਂ ਵਗ ਹੀ ਜਾਂਦੀ ਆ ਬੱਸ ਤੇ ਚੜ੍ਹ ਕੇ। ਹੁਣ ਮੈਂ ਤਾਂ ਗਰੀਬਣੀ ਆ, ਮੈਂ ਤਾਂ ਹੁਣ ਭੈਣੇ ਆਪਦੀ ਆਧਾਰ ਕਾਰਡ ਵਾਲੀ ਤੇ ਜਾਣਾ, ਉਹਦਾ ਕੀ ਪਤਾ ਗੱਡੀ ਤੇ ਜਾਵੇ। ਚੱਲ ਮੈਂ ਤਾਂ ਆਪਦੇ ਭਤੀਜੇ ਦੇ ਬੰਨ੍ਹ ਕੇ ਰੱਖੜੀ ਮੁੜ ਆਉਂਗੀ। ਪੌੜੀਆਂ ਮਸਾਂ ਚੜ੍ਹ ਕੇ ਆਈ ਆ, ਬੜਾ ਔਖਾ ਹੈਗਾ ਪੌੜੀਆਂ ਚੜ੍ਹਨਾ ਤਾਂ। ਨਹੀਂ ਤਾਂ ਇਹ ਘਰੇ ਹੋਣ ਤਾਂ ਵੀ ਚੰਗਾ, ਦੀਂਦੇ ਨਹੀਂ ਹੈਗੇ, ਗੇਟ ਲੱਗਿਆ ਪਿਆ।
ਮੈਂ ਮਰ ਜਾ ਮੈਂ ਤੈਨੂੰ ਆਇਆ ਆਇਆ ਚੰਗਾ
ਆ ਭੈਣ ਵੀ ਆ ਗਈ, ਆ ਜਾ ਨੀ ਭੈਣੇ, ਆ ਜਾ।
ਆ ਗਈ।
ਚੰਗਾ ਹੋ ਗਿਆ ਨੀ ਭੈਣੇ, ਆ ਗਈ ਤੂੰ ਵੀ, ਇਕੱਠੀਆਂ ਹੀ ਹੋ ਗਈਆਂ ਦੋਨੇ ਭੈਣਾਂ।
ਹੋਰ ਚੱਲ ਵਧੀਆ। ਮੇਰਾ ਨਾ ਅੱਜ ਫੋਨ ਹੀ ਨੀ ਲੱਗਾ, ਤੈਨੂੰ ਮੈਂ ਫੋਨ ਲਾਉਂਦੀ ਸੀਗੀ ਤੇ ਇੱਕ ਮੇਰੇ ਫੋਨ 'ਚ ਪੈਸੇ ਹੈ ਨਹੀਂ ਸੀਗੇ ਤੇ ਮੇਰੀ ਰਾਏ ਜੀ ਹੋ ਗਈ, ਮੈਂ ਕਿਹਾ ਚੱਲ ਬਾਗੀ ਜਾਂਦੀ ਆ।
ਅੱਛਾ, ਹਾਂ,
ਚੱਲ ਵਧੀਆ ਹੋ ਗਿਆ।
ਚੱਲ ਚੰਗਾ ਹੋ ਗਿਆ ਨੀ ਭੈਣੇ, ਆ ਗਈ ਤੂੰ।
ਹੋਰ ਹਾਂ, ਹੋਰ ਭੈਣੇ, ਮੈਂ ਤਾਂ ਫਿਰ ਨਾ ਮੇਰਾ ਫੋਨ ਨਹੀਂ ਸੀਗਾ ਚੱਲਦਾ, ਉਹ 'ਚ ਪੈਸੇ ਮੁੱਕੇ ਪਏ ਸੀਗੇ।
ਮੈਂ ਤਾਂ ਆ ਜਾ। ਅੱਛਾ ਅੱਛਾ,
ਹਾਂ, ਨਹੀਂ ਤੇ ਮੈਂ ਤੈਨੂੰ ਲਾ ਹੀ ਲੈਂਦੀ।
ਮੈਂ ਤਾਂ ਆਖਿਆ ਭੈਣ ਦਾ ਕੀ ਪਤਾ ਗੱਡੀ ਤੇ ਜਾਵੇ। ਆ ਜਾ ਨੀ ਭੈਣੇ।
ਚੱਲ ਆਓ ਪਈ ਸਿਮਰਨ ਤਾਂ।
ਹਾਂ, ਸੁੱਤੀ ਪਈ ਹੈਗੀ ਹੈ ਨਾ।
ਸਿਮਰਨ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ? ਸਤਿ
ਹੂੰ,
ਠੀਕ ਹੈ ਸਿਮਰਨ, ਸਤਿ ਸ੍ਰੀ
ਸ਼੍ਰੀ ਅਕਾਲ ਭੂਆ ਜੀ।
ਮੈਂ ਕਿਹਾ ਘੋੜੇ ਵੇਚ ਕੇ ਸੁੱਤੀ ਪਈ ਆ।
ਅਕਾਲ।
ਬਸ ਮੈਂ ਹੁਣੇ ਕੋਈ ਕੰਮ ਕੁਮ ਕਰਕੇ ਤੇ ਦਸ ਮਿੰਟ ਮੈਂ ਕਿਹਾ ਮੈਂ ਪੈਣੀ ਆ, ਇੰਨੇ ਬੱਚਿਆਂ ਦਾ ਟਾਈਮ ਹੋ ਜਾਊਗਾ।
ਹੋਰ ਸਾਰੇ ਠੀਕ ਆ ਪੁੱਤ?
ਹਾਂ ਭੂਆ ਜੀ ਵਧੀਆ, ਠੀਕ ਹੋ ਕੇ ਬਹਿ ਜਾਓ ਭੂਆ ਜੀ।
ਠੀਕ ਹੋਏ ਨੇ ਪੁੱਤ।
ਤੇ ਤੁਸੀਂ ਫੋਨ ਫਾਨ ਹੀ ਨਹੀਂ ਕੀਤਾ ਭੂਆ ਜੀ ਕੋਈ?
ਬਸ ਅਸੀਂ ਤਾਂ ਅਚਾਨਕ ਹੀ ਆ ਗਈਆਂ।
ਅਸੀਂ
ਚੱਲ ਵਧੀਆ ਹੋ ਗਿਆ ਭੂਆ ਜੀ।
ਹੋਰ ਹੋਰ ਜਵਾਕ ਜੇਲਾ ਠੀਕ ਆ?
ਆਖਿਆ ਪੁੱਤ ਵੀ ਅੱਜ ਫੋਨ ਹੀ ਨਹੀਂ ਕਰਦੇ ਸਿਮਰਨ ਨੂੰ, ਅੱਜ ਆਈ ਜਾਵਾਂਗੇ।
ਹਾਂ ਹਾਂ ਹਾਂ, ਠੀਕ ਆ ਭੂਆ ਜੀ। ਹੋਰ ਸਿਹਤ ਠੀਕ ਹੈ ਭੂਆ ਜੀ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਵਧੀਆ ਭੂਆ ਜੀ। ਚੱਲ ਅੱਜ ਮੌਸਮ ਵੀ ਠੰਡਾ ਜਾਏਗਾ, ਵਧੀਆ ਹੋ ਗਿਆ।
ਹਾਂ, ਠੰਡੇ ਦੇ ਮੌਸਮ ਦਾ ਕਰਕੇ ਇਸ ਮੈਂ ਆ ਗਈ। ਇਹ ਤਾਂ ਮੈਨੂੰ ਰਸਤੇ 'ਚ ਮਿਲੀ ਹੈਗੀ।
ਚੱਲ ਵਧੀਆ। ਅੱਛਾ।
ਇੱਕ ਦਿਨ ਇਹਨੇ ਮੈਨੂੰ ਫੋਨ ਲਾਇਆ ਸੀਗਾ, ਕਹਿੰਦੀ ਕਿ ਆਪਾਂ ਚੱਲ ਗਏ ਕਿ ਰੱਖੜੀ ਬੰਨ੍ਹਿਆ ਅੱਗੇ।
ਹੂੰ।
ਮੈਂ ਆਖਿਆ, ਮੈਂ ਕਿਹਾ ਹਜੇ ਮੇਰੇ ਕੋਲ ਨਾ ਟਾਈਮ ਹੈ ਨਹੀਂਗਾ, ਕੋਈ ਨੀ, ਮੈਂ ਕਿਹਾ ਜਿੱਦਾਂ ਮੈਂ ਗਈ ਤੈਨੂੰ ਦੱਸ ਕੇ ਜਾਊਂਗੀ।
ਅੱਛਾ।
ਤੇ ਅੱਜ ਉਹੀ ਗੱਲ, ਕੁਦਰਤੀ ਮੇਰੇ ਫੋਨ 'ਚ ਪੈਸੇ ਮੁੱਕੇ ਪਏ ਸੀ।
ਚੱਲ ਵਧੀਆ ਹੋ ਗਿਆ ਭੂਆ ਜੀ। ਸਾਨੂੰ ਤਾਂ ਆਪ ਬਾਹਲਾ ਚਾਅ ਚੜਦਾ ਜਦੋਂ ਤੁਸੀਂ ਰੱਖੜੀ ਲੈ ਕੇ ਆਉਣੇ ਹੋਗੇ।
ਤੇ ਹੋਰ ਭਾਈ, ਹੁਣ ਉਹੀ ਗੱਲ, ਜਿਹੜੇ ਉਹੀ ਮਾਂ ਦੇ ਜਾਏ ਸੀਗੇ, ਫਿਰ ਉਹ ਤਾਂ ਲੁੱਕ ਗਏ, ਮੂੰਹ ਲੁਕੋ ਗਏ।
ਹਾਂ ਭੂਆ ਜੀ।
ਫਿਰ ਹੁਣ ਉਹੀ ਗੱਲ ਤੇ ਇੱਥੇ ਤੇ ਤਾਂ ਸੁੱਖ ਨਾਲ ਉਹੀ ਗੱਲ, ਭਤੀਜਾ ਵੀ ਉਹੀ ਤੇ ਭਰਾ ਵੀ ਉਹੀ।
ਉਹੀ, ਹਾਂ ਭੂਆ ਜੀ, ਵਧੀਆ। ਚੱਲ ਤੁਸੀਂ ਆਪਦੇ ਭਤੀਜੇ ਦੀ ਖੈਰ ਮਨਾਉਣ
ਤਾਂ ਹੀ ਤਾਂ ਨੇ।
ਹਾਂ ਭਾਈ, ਸਾਡਾ ਭਤੀਜਾ ਤੇ ਚੱਲ ਭਰਾ ਤਾਂ ਵਿਚਾਰੇ ਹੁਣ ਕਿਹੜਾ ਸਦਾ ਬੈਠੇ ਰਹਿਣਗੇ ਹੈਂ।
ਹੈ ਬੈਠੇ ਰਹਿਣਗੇ।
ਹੁਣ ਤਾਂ ਭਤੀਜਾ ਤੇ ਭਤੀਜ ਨੂੰ ਜਿਉਂਦੇ ਵਸਦੇ ਰਹਿਣ।
ਹਾਂ, ਨਹੀਂ ਵਧੀਆ ਭੂਆ ਜੀ, ਪ੍ਰਮਾਤਮਾ ਤੁਹਾਨੂੰ ਲੰਬੀ ਉਮਰ ਦੇਵੇ, ਤੁਸੀਂ ਜਿਹੜੀਆਂ ਆਪਦੇ ਭਤੀਜੇ ਦੀ ਇੰਨੀ ਖੈ ਸੁੱਖ ਮਨਾ ਮੰਗਦੇ ਹੋ ਹੈ।
ਹਾਂ ਬਸ, ਹਾਂ, ਸੋਨੂੰ ਵੀ ਪੁੱਤ ਲੰਮੀ ਉਮਰ ਦੇਵੇ ਪਰਮਾਤਮਾ। ਚੱਲ ਸਾਡੀ ਤਾਂ ਹੁਣ ਉਮਰ ਪੂਰੀ ਹੋਈ ਪਈ ਆ, ਤੇ ਮਹਾਰਾਜ ਤੁਹਾਡੀ ਵੱਡੀ ਉਮਰ ਕਰੇ।
ਚੱਲ ਬੈਠੋ ਭੂਆ ਜੀ, ਮੈਂ ਪਾਣੀ ਲਿਆਉਣੀ ਆ ਤੁਹਾਡੇ ਵਾਸਤੇ।
ਲਿਆ ਪੁੱਤ, ਲੈ ਦੇਖ ਲੈ, ਆਪਣੀ ਭਤੀਜ ਨੂੰ ਤਾਂ ਇੰਨੀ ਚੰਗੀ ਆ, ਨਹੀਂ ਲੋਕਾਂ ਨੇ ਭਤੀਜ ਨੂੰ ਹੁਣ ਮੱਥੇ ਵੱਟ ਪਾ ਲੈਂਦੀਆਂ ਦੇਖ ਕੇ।
ਹਾਂ, ਹੋਰ ਇਹ ਵੀ ਆਪਣੇ ਭਰਾ ਦੀ ਨਿਉ ਜਾੜਾ ਗਈ।
ਹਾਂ, ਨਿਆਂ ਜੜ ਤੇ ਭਤੀਜਾ ਤੂੰ ਦੇਖ ਕੇ ਹਰਾ ਹੋ ਜੂ ਆਪਾਂ ਨੂੰ।
ਹਾਂ, ਤਾਂ ਹੀ ਜਦੋਂ ਆ ਕੇ ਮਨ ਮਨ ਚਾਅ ਚੜੂਗਾ ਉਹਨੂੰ ਤਾਂ।
ਹਾਂ, ਵੀ ਭੂਆ ਹੋਰੀ ਆ ਗਿਆ।
ਜੇ ਆਪਾਂ ਦੱਸ ਦਿੰਦੇ ਆਏ ਨਹੀਂ ਪਤਾ ਵੀ ਕੀ ਕੀ ਚੀਜ਼ਾਂ ਲਿਆ ਕੇ ਰੱਖਦਾ ਉਹ।
ਹਾਂ, ਤਾਂ ਹੀ ਤਾਂ ਦੱਸਿਆ ਨੀ, ਮੈਂ ਕਿਹਾ ਉਹ ਬਾਹਲਾ ਖਰਚ ਕਰਦਾ ਨਾ ਫਿਰ ਉਹ ਤਾਂ ਆਪਣੇ ਤੇ।
ਉਹ ਤਾਂ ਹੀ ਤਾਂ ਫਿਰ ਮੈਂ ਨੂੰ ਬਾਹਲਾ ਦੱਸਿਆ ਕਿ ਮੈਂ ਕਿਹਾ ਚੱਲ ਕੋਈ ਨਹੀਂ, ਉਹ ਤਾਂ ਫਿਰ ਆਖੇਂਗੇ ਤੇ ਸੌ ਕੁਛ ਇਕੱਠਾ ਕਰਦਾਗਾ।
ਹਾਂ, ਵੀ ਭੂਆ ਹੋਰਾਂ ਨੂੰ ਆ ਵੀ ਲੈ ਜਾ, ਆ ਵੀ ਲੈ ਜਾ।
ਤਾਂ ਹੀ ਤਾਂ ਇਹਨੇ ਬੜਾ ਚਾਅ ਕਰਦਾ ਉਹ ਤਾਂ ਆਪਣਾ ਦਾ। ਤਾਂ ਹੀ ਤਾਂ ਕਹਿੰਦੇ ਆ, ਇਹ ਵੀ ਜਿਹੜਾ ਆਪਣਾ ਭਰਾ ਸੀਗਾ ਜਦੋਂ ਦੱਸ ਦਿੰਦੀਆਂ ਦੇਖ ਕੇ ਹਰਾ ਹੋ ਜਾਂਦਾ।
ਬੜਾ ਚਾਅ ਚੜਦਾ ਭਰਾ ਨੂੰ।
ਫਿਰ ਹੁਣ ਕੀ ਕਰਕੇ ਕਿੱਥੋਂ ਲਿਆ ਕੇ ਭਰਾਵਾਂ ਨੂੰ?
ਹਾਂ ਭੈਣੇ, ਹੁਣ ਜੇ ਰੱਬ ਨੂੰ ਪਿਆਰੇ ਹੋ ਗਏ ਭਰਾ ਤਾਂ ਜਿਉਂਦਾ ਰਹੇ ਭਤੀਜਾ ਤੇ ਭਤੀਜ ਨੂੰ, ਜਿਉਂਦੇ ਵਸਦੇ ਰਹਿਣ।
ਤਾਂ ਹੀ ਤਾਂ ਨੇ ਹੈਗੇ। ਹਾਂ, ਐਵੇਂ ਜਿੱਕਰ ਆਪਣੀ ਭਾਬੀ ਸੀਗੀ, ਕਿੰਨਾ ਚਾਅ ਕਰਦੀ, ਬਾਹਲਾ ਚਾਅ ਕਰਦੀ।
ਹਾਂ, ਬਾਹਲਾ ਚਾਅ
ਲੋ ਭੂਆ ਜੀ।
ਲੈ।
ਲਿਆ ਭਾਈ, ਜਿਉਂਦੀ ਵਸਦੀ ਰਹਿ ਪੁੱਤ, ਤੇਰੀ ਵੱਡੀ ਉਮਰ ਲਾਵੇ, ਤੇਰੇ ਬੱਚੇ ਦੀ ਵੱਡੀ ਉਮਰ ਕਰੇ। ਅੱਜ ਤਾਂ
ਹੋਰ ਨਾਲੇ ਭੂਆ ਜੀ, ਜੇ ਤੁਸੀਂ ਦੱਸ ਕੇ ਆਉਂਦੇ ਸਮਾਂ ਦੀ ਛੁੱਟੀ ਲੈਂਦੇ ਅੱਜ।
ਚੱਲ ਕੋਈ ਨਹੀਂ, ਆ ਜਾਊਗਾ ਫਿਰ ਹੁਣ ਮੈਨੂੰ ਝੱਟ ਤੇ ਟਾਈਮ ਛੁੱਟੀ ਦਾ ਹੋਇਆ ਪਿਆ।
ਹੋਰ ਨਾ ਭਾਵੇਂ ਰਾਤ ਹੀ ਰਹਿੰਦੇ, ਫਿਰ ਇਹਨਾਂ ਨੂੰ ਚਾਅ ਬਾਹਲਾ ਚੜ ਜਾਂਦਾ ਜਦੋਂ ਤੁਸੀਂ ਆਉਂਦੇ ਹੋਗੇ।
ਹਾਂ, ਮੈਂ ਤਾਂ ਅੱਗੇ ਆਖੀ ਜਾਂਦੀ ਆ, ਮੈਂ ਕਿਹਾ ਜੇ ਆਪਾਂ ਫੋਨ ਲਾ ਕੇ ਆਉਂਦੀਆਂ, ਇਹ ਨੀ ਪਤਾ ਕੀ ਕੀ ਚੀਜ਼ਾਂ ਇਕੱਠੀਆਂ ਕਰਦਾ ਖਾਣ ਨੂੰ, ਉਹਦਾ ਸੌ ਕੁਛ ਲਿਆਉਂਦਾ।
ਹਾਂ ਹੋਰ ਨਾ ਕੋਈ ਨਹੀਂ, ਮੈਂ ਚਾਹ ਪਾਣੀ ਪੀਂਦੇ ਕਰਦੇ ਨਾ, ਮੈਂ ਫੋਨ ਕਰਦੀ ਆਂ, ਆ ਜਾਣਗੇ
ਮੈਂ ਕਿਹਾ ਐਵੇਂ
ਕੋਈ
ਛੁੱਟੀ ਲੈ
ਨਾ ਕੋਈ ਨੀ,
ਨੀ ਪੁੱਤ, ਆ ਜਾਊਗਾ, ਤੂੰ ਇੰਨੇ ਚਾਹ ਪਾਣੀ ਕਰ।
ਕੇ। ਹਾਂ ਠੀਕ ਹੈ ਭੂਆ ਜੀ।
ਹਾਂ, ਅਸੀਂ ਬੈਠੀਆਂ ਇੰਨੇ ਪੈਂਦੀਆਂ ਹੈਗੀਆਂ।
ਕਰੋ ਗੱਲਾਂ। ਹਾਂ
ਕੋਈ ਨੀ ਬਾਈ, ਚਾਹ ਕਰ ਲਾਂਗੇ ਬਾਈ।
ਲੈ ਭੈਣੇ, ਪੈ ਜਾਣਾ।
ਕੋਈ ਨੀ।
ਚੱਲ ਕੋਈ ਨੀ, ਫਿਰ ਇਹਨੂੰ ਕਰ ਲਾਂ।
ਕੋਈ ਨੀ, ਕੋਈ ਨੀ ਬਾਈ। ਤੇ ਮੈਂ ਆਖਿਆ, ਮੈਂ ਕਿਹਾ ਐਵੇਂ ਜਿੱਕਰ ਤੇਰੇ ਬਾਪੇ ਦਾ ਸੁਭਾਅ ਸੀਗਾ।
ਹਾਂ, ਉਹਨਾਂ ਦਾ ਵੀ ਐਂ ਠੰਡਾ ਜਿਹਾ ਸੁਭਾਅ ਸੀ ਭੂਆ ਜੀ ਇਹਨਾਂ।
ਹਾਂ, ਤਾਂ ਹੀ ਤਾਂ ਠੰਡਾ ਜਿਹਾ ਸੁਭਾਅ ਸੀਗਾ ਤੇ ਫੋਨ ਕਰ ਦਿੰਦਾ, ਭਾਈ ਤਿਉਹਾਰ ਆ ਗਿਆ, ਆਉਂਗਾ।
ਹਾਂ ਉਹੀ ਤਾਂ ਗੱਲ ਆ ਭੂਆ ਜੀ, ਉਹ ਤਾਂ ਸਾਨੂੰ ਪਹਿਲਾਂ ਹੀ ਲੱਗ ਜਾਂਦੇ ਹੁੰਦੇ ਸੀ, ਭਾਈ ਤੁਹਾਡੀਆਂ ਭੂਆ ਨੂੰ ਸੰਧਾਰਾ ਦੇ ਕੇ ਆਓ।
ਹਾਂ, ਪਹਿਲਾਂ ਸੀ। ਹਾਂ ਹਾਂ, ਉਹੀ ਗੱਲ ਭਾਈ, ਤੁਸੀਂ ਜਾਣੋਗੇ ਸੁੱਖ ਨਾਲ ਜਿਉਂਦੇ ਵਸਦੇ ਰਹੋ, ਸਾਡਾ ਹਜੇ ਵੀ ਨੀ ਤੁਸੀਂ ਤਿੱਥ ਤਿਉਹਾਰ ਰੁਕਦੇਗੇ।
ਹੂੰ ਉਹੀ ਤਾਂ ਗੱਲ ਆ ਭੂਆ ਜੀ, ਤੁਸੀਂ ਕਿਹੜਾ ਕੋਈ ਮੰਗ ਕੇ ਲੈਣਾ ਗਾ ਜਿਹੜਾ ਅਸੀਂ ਦੇ ਦਾਂਗੇ ਤੁਹਾਨੂੰ, ਤਾਂ ਉਹੀ ਉਹ ਹੈਗਾ ਹੈ।
ਹਾਂ, ਤਾਂ ਹੀ ਤਾਂ ਨੇ
ਆ ਭਾਈ, ਤੁਸੀਂ ਆਪਦੇ ਹੱਥ ਨਾਲ ਜਿਹੜਾ ਦੇ ਦਿਓਗੇ ਉਹੀ ਸਾਨੂੰ ਤਾਂ ਧੀਆਂ ਨੂੰ ਤਾਂ ਸਬਰ ਹੁੰਦਾ ਹੈਗਾ, ਤੇ ਉਹ ਧੀਆਂ ਨੂੰ ਆਸ ਹੁੰਦੀ ਹੈ ਪੇਕਿਆਂ ਦੀ।
ਆ ਉਹੀ ਤਾਂ ਗੱਲ ਆ, ਹਾਂ ਉਹੀ ਤਾਂ ਗੱਲ ਆ ਭੂਆ ਜੀ। ਆਸ ਹੁੰਦੀ ਹੈ ਭੂਆ ਜੀ, ਹਾਂ।
ਹੈਂ, ਉਹ ਧੀਆਂ ਦੇ ਘਰੇ ਕੋਈ ਤੋੜਾ ਤਾਂ ਹੁੰਦਾ ਨਹੀਂ ਤੇ।
ਹੂੰ ਪੇਕਿਆਂ ਦੇ ਘਰੋਂ ਭਾਵੇਂ ਕਿੱਲੋ ਚੀਜ਼ ਵਗ ਜੇ, ਉਹਦੇ ਨਾਲ ਹੀ ਧੀਆਂ ਦਾ ਹੌਸਲਾ ਬਣ ਜਾਂਦਾ।
ਹਾਂ, ਹੌਸਲਾ ਬਣ ਜਾਂਦਾ।
ਹੌਸਲਾ ਵੱਧ ਜਾਂਦਾ ਪੁੱਤ। ਨਾਲ ਉਹ ਆਖੇਗੀ, ਕਹਿੰਦੀ ਆ ਧੀਆਂ ਤਾਂ ਮਰਦਾਂ ਦੇ ਕਰ ਕੱਫਣ ਤੇ ਕਰ ਆਸ ਹੁੰਦੀ ਹੈ ਦੇਖ ਹਨਾ।
ਆਸ ਹੁੰਦੀ ਹੈ ਭੂਆ ਜੀ, ਹਾਂ
ਹਾਂ, ਡੀਕੀ ਜਾਂਦੇ ਆ ਦੇਖ, ਜਿੰਨਾ ਉਹ ਗੱਲ ਸੱਸ ਪੂਰੇ ਹੋ ਜਾਂਦੇ ਹੈਗੇ ਵੀ ਹੁਣ ਵੀ ਆਏ ਪੇਕੇ, ਹੁਣ ਵੀ ਆਏ ਪੇਕੇ, ਤੇ ਤਿੰਨੇ ਲੀੜੇ ਪੇਕਿਆਂ ਦੀ ਦੇ ਕੇ ਤੋਰਦੇ ਆ।
ਉਹੀ ਤਾਂ ਗੱਲ ਆ ਭੂਆ ਜੀ।
ਚੱਲ ਭੈਣੇ, ਫਿਰ ਪੈ ਜਾ ਆਪਾਂ, ਤੂੰ ਚਾਹ ਪਾਣੀ ਕਰ ਲਾ।
ਨਾ ਕੋਈ ਨੀ,
ਹਾਂ ਠੀਕ ਆ ਭੂਆ ਜੀ।
ਚੱਲ ਚੰਗਾ।
ਚਾਹ ਕਰ ਲੂਗੀ, ਆਪਾਂ ਗੱਲਾਂ ਕਰਦੀਆਂ ਇਹਨੇ ਨਾ।
ਵਧੀਆ ਰੌਣਕ ਜੀ ਲੱਗ ਗਈ ਭੂਆ ਜੀ ਸਾਡੇ ਘਰੇ।
ਹਾਂ, ਚੱਲ ਕੋਈ ਨੀ,
ਹਾਂ,
ਹਾਂ।
ਜਿਹਨੇ ਚਾਹ ਕਰ ਲਿਆ ਉਹਦੇ ਵਿਚਾਰੀ ਨੂੰ। ਚੱਲ ਪੈ ਜਾ ਨੀ ਭੈਣੇ, ਤੂੰ ਵੀ ਥੱਕੀ ਹੋਵੇਂਗੀ।
ਹੋਰ ਭਾਈ ਕੀ ਆ, ਮੈਨੂੰ ਤਾਂ ਆਪਾਂ ਆਪਾਂ ਕਿਹੜਾ ਪੈਣਾਗਾ, ਆਪਾਂ ਗੱਲਾਂ ਬਾਤਾਂ ਕਰ।
ਨੀ ਭੈਣੇ, ਚੱਲ ਉਹਨੂੰ ਵਿਚਾਰੀ ਨੂੰ ਚਾਹ ਪਾਣੀ ਕਰ ਲਿਆ ਉਹਨੇ, ਫਿਰ ਆਪਾਂ ਉਹ ਕਰਾਂਗੇ ਗੱਲਾਂ।
ਹੁਣ ਆਪਾਂ ਕਿਹੜਾ ਰਹਾਂਗਾ, ਆਪਾਂ ਤਾਂ ਹੁਣ ਮੁੜ।
ਨਹੀਂ ਕੀਤਾ ਗਾ ਹੈ।
ਹੁਣ ਤਾਂ ਬਸ ਅਸੀਂ ਚਾਰ ਕੁ ਜੀ ਆ ਗਏ ਭਾਈ।
ਹੋਰ ਇਹਨੇ ਮੈਨੂੰ ਫੋਨ ਕੀਤਾ, ਫਿਰ ਮੈਨੂੰ ਛੁੱਟੀ ਲੈ ਕੇ ਆਉਣਾ ਪਿਆ। ਮੈਂ ਕਿਹਾ ਲੈ ਮੇਰੀਆਂ ਤਾਂ ਮਾਮਾ ਆਂਗਾ, ਮੇਰੀਆਂ ਭੂਆ ਆਈਆਂ ਹੈ।
ਹਾਂ ਪੁੱਤ,
ਹਾਂ, ਹੋਰ ਠੀਕ ਆ?
ਹੈ ਬਹੁਤ ਵਧੀਆ।
ਹੋਰ ਸਿਹਤ ਕਿਵੇਂ ਰਹਿੰਦੀ ਆ?
ਪਿਓ ਤੋਂ ਬਾਅਦ ਤਾਂ ਤੁਹਾਡਾ ਹੀ ਸਹਾਰਾ ਭੂਆ, ਹੋਰ ਕੀ ਕਰੀਏ, ਪਿਓ ਤੋਂ ਬਾਅਦ ਤਾਂ ਤੁਹਾਡਾ ਹੀ ਸਹਾਰਾ ਹੈ।
ਹਾਂ ਪੁੱਤ, ਹੁਣ ਤਾਂ ਅਸੀਂ ਰਹਿ ਗਈਆਂ ਦੋਨੇ, ਦੇਖ ਤੇਰੇ ਪਿਓ।
ਕੋਈ ਨੀ, ਕੋਈ ਨੀ ਭਾਈ। ਹਾਂ, ਤਾਂ ਹੀ ਤਾਂ ਕਹਿੰਦੇ ਆ,
ਰਿਸ਼ਤੇਦਾਰੀ ਰਿਸ਼ਤੇਦਾਰੀ ਵਰਤਣ ਨਾਲ ਹੀ ਬਣਦੀ ਹੈ ਹਨਾ। ਐ ਹੁੰਦਾ ਵੀ ਜੇ ਮਤਲਬ ਅਹ ਪਿਓ ਦੀ ਡੈਥ ਹੋ ਗਈ ਸੀਗੀ, ਜੇ ਤੁਸੀਂ ਆਓਗਾ ਤਾਂ ਮੇਰੇ ਪਿਓ ਨੂੰ ਜਿਹੜਾ ਹੁੰਦਾ ਨਾ ਮਰਨ ਦਾ ਉਹਨਾਂ ਦਾ ਦੁੱਖ, ਉਹ ਘੱਟ ਜਾਂਦਾ ਹੈ।
ਬਣਦੀ ਆ ਪੁੱਤ, ਬਣਦੀ ਆ। ਘਟ ਜਾਂਦਾ।
ਘੱਟ ਜਾਂਦਾ ਪੁੱਤ, ਤੇਰੇ ਤਾਂ ਫਿਰ ਯਾਦ ਨਹੀਂ ਆਉਂਦਾ ਜਦੋਂ ਅਸੀਂ ਆ ਜਾਂਦੀਆਂ ਤਾਂ ਤਾਂ ਹੀ ਲੱਗਦਾ ਵੀ ਮੇਰਾ ਪਿਓ ਹੀ ਆ ਗਿਆ।
ਹਾਂ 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 ਉਹੀ ਤਾਂ ਗੱਲ, ਉਹੀ ਤਾਂ ਗੱਲ ਆ ਨਾ, ਉਹੀ ਤਾਂ ਗੱਲ ਆ ਨਾ।
ਹਾਂ, ਤੇ ਸਾਨੂੰ ਵੀ ਚਾਅ ਚੜ ਜਾਂਦਾ ਜਦ ਤੇ ਸਾਡਾ ਭਰਾ ਹੋਇਆ ਕਿ ਤੂੰ ਹੋਇਆ, ਭਤੀਜਾ ਹੋਇਆ।
ਅਸੀਂ ਤਾਂ ਤੈਨੂੰ ਉਹੀ ਗੱਲ ਉਹਦੇ ਬਰਾਬਰ ਹੀ ਸਮਝਦੀਆਂ ਪੁੱਤ, ਅਸੀਂ ਵੀ ਉਹੀ
ਹਾਂ
ਹੂੰ
ਗੱਲ ਆ। ਆ ਕਿੰਨਾ ਕੁ ਟਾਈਮ ਅਸੀਂ ਇਹ ਤੇਰੇ ਆਵਾਂ ਜਾਵਾਂਗਾ, ਕੋਈ ਨਹੀਂ ਪਤਾ ਹੈਗਾ ਕਿਦੋਂ ਅੱਖਾਂ ਮੀਚ ਗਈ।
ਹੂੰ। ਨਾ ਨਾ, ਐ ਕਾਹਤੋਂ ਐ ਕਾਹਤੋਂ ਬੋਲਣਾ ਹੈ ਭੂਆ, ਕਮਾਲ ਦੀ ਗੱਲ ਆ, ਪਰਮਾਤਮਾ ਤੁਹਾਨੂੰ ਮੇਰੀ ਵੀ ਉਮਰ ਲਾਵੇ ਹੈ।
ਬਿਮਾਰੀਆਂ ਸਮਾਰੀਆਂ ਤੈਨੂੰ ਪਤਾ। ਤਾਂ ਹੀ ਤਾਂ ਕਹਿੰਦੇ ਆ ਕਿ ਜਿੰਨਾ ਚਿਰ ਬੈਠੀਆਂ,
ਤੇ ਤਾਂ ਮਹਾਰਾਜ ਵੱਡੀ ਸਾਰੀ ਉਮਰ ਕਰੇ ਭਾਈ ਤੇਰੀ ਤੇ ਸਿਮਰਨ ਦੀ ਤਾਂ, ਹੈਂ, ਜਿਉਂਦੇ ਵਸਦੇ ਰਹੋ ਤੁਸੀਂ ਤਾਂ।
ਹੂੰ ਹੂੰ
ਤਾਂ ਹੀ ਤਾਂ ਜਿੰਨਾ ਚਿਰ ਬੈਠੀਆਂ ਭਾਈ ਆ ਉੱਕੜੀਆਂ ਖਾਲੀ ਭਰੀਆਂ।
ਹੂੰ। ਨਾ ਨਾ, ਕੋਈ ਗੱਲ ਹੀ ਨਹੀਂ, ਜਦੋਂ ਮੈਂ ਤਾਂ ਆਪ ਕਹਿਣਾ ਹੁੰਦਾ ਵੀ ਚੰਗੀ ਤਰ੍ਹਾਂ ਆਇਆ ਕਰੋ ਹੈ, ਇਹੀ ਤਾਂ ਗੱਲ ਆ ਹੈ।
ਤੇ ਤਾਂ ਹੀ ਤਾਂ ਨਹੀਂ ਆ।
ਇਹ ਬਸ ਵਰਤ ਦੇ ਸਕੀਰੀ ਹੁੰਦੀ ਆ ਪੁੱਤ, ਜਿੰਨਾ ਚਿਰ ਭਰਾ ਭਰਜਾਈ ਹੁੰਦੇ ਆ ਉਹਨਾਂ ਚਿਰ ਵਰਤ ਦੇ ਸਕੀਰੀ ਆ, ਮਾਂ ਪਿਓ ਨਾਲ ਪੇਕੇ ਹੁੰਦੇ ਆ।
ਹੂੰ ਹੂੰ। ਤੇ ਅੱਜ ਰਾਤ ਰਹਿਣੀ ਆ, ਠੀਕ ਹੈ?
ਹੈਂ।
ਐ ਨਹੀਂ ਵੀ ਤੁਸੀਂ ਰੱਖੜੀ ਕਰਕੇ ਆਈਆਂ ਵੀ ਰੱਖੜੀ ਕਰਕੇ ਬੰਨ ਕੇ ਤਾਂ ਅਸੀਂ ਉੱਡ ਜਾਵਾਂਗੇ, ਦੋ ਦਾ ਦੋ ਦੋ ਦਿਨ ਤਾਂ ਰਹਿ ਕੇ ਜਾਣਾਗਾ।
ਲੈ ਪੁੱਤ, ਕਾਲਾ ਤਾਂ ਨਹੀਂ ਜਾਂਦਾ।
ਚੱਲ ਤੂੰ ਐ ਕਰੀ, ਤੂੰ ਇਹਨੂੰ ਤਾਂ ਰੱਖ ਲਈ ਤੇ ਮੇਰੇ ਤਾਂ ਤੈਨੂੰ ਪਤਾ ਹੀ ਆ ਘਰ ਦੇ ਧੰਦਾੜ ਦਾ, ਫਿਰ ਮੈਂ ਤਾਂ ਵਗ ਜੂੰਗੀ ਪੁੱਤ, ਮੈਂ ਕਿਤੇ ਫੇਰ ਆਉਂਗੀ।
ਹਾਂ ਹਾਂ। ਹੂੰ। ਲੈ
ਨਾ ਕੋਈ ਨੀ ਕੋਈ ਨੀ, ਮੈਂ ਕਿਤੇ ਫੇਰ ਗੇੜਾ ਮਾਰ ਲੂੰ।
ਆਏ ਨਾ ਕਰਿਆ ਕਰ ਭੂਆ, ਤੂੰ ਆ ਕੇ ਨਾ ਫਿਰ ਦਿਲ ਜਾ ਦਿਖਾ ਦਿੰਦੇ ਆ, ਨਾਲੇ ਤਾਂ ਆਉਣ ਦੀ ਖੁਸ਼ੀ ਦੇ ਜਨੇ, ਨਾਲੇ ਜਾਂਦੀ ਹੋਈ ਦਿਲ ਦਿਖਾ ਜਾਂਦੇ ਆ।
ਲੈ ਰੱਖੜੀ ਬੰਨ੍ਹ ਨਹੀਂ ਗਿਆ ਆਪਾਂ।
ਨਾ ਨਾ ਕੋਈ ਨੀ ਪੁੱਤ।
ਹਾਂ, ਤੂੰ ਬੰਨ੍ਹ ਦੇ
ਅੱਛਾ,
ਹਾਂ ਲੈ ਮੈਂ ਬੰਦੀ ਪਹਿਲਾਂ।
ਭੈਣੇ ਪਹਿਲਾਂ। ਹਾਂ, ਤੇ ਭੈਣ ਤਾਂ ਨਾ ਪਤਾ ਨਹੀਂ ਚਾਂਦੀ ਚੁੰਦੀ ਦੀ ਰੱਖੜੀ ਲਿਆਈ ਹੋਊਗੀ, ਡੱਬਾ ਹੀ ਬੜਾ ਸੋਹਣਾ ਲਿਆਈ ਆ ਭੈਣ ਤਾਂ।
ਤੇ ਹੋਰ
ਭੈਣ ਅਮੀਰ ਭੈਣ ਦਾ ਇਹ ਹੁੰਦਾ ਭਾਈ, ਅਮੀਰ ਘਰੇ ਵਿਆਹੀ ਆ ਇਹ, ਮੈਂ ਗਰੀਬ ਘਰੇ ਆ।
ਉਹ ਕੋਈ ਨਾ ਕੋਈ ਨਾ ਭੂਆ, ਐ ਨਹੀਂ ਹੁੰਦਾ ਗਾ, ਐ ਨਹੀਂ ਹੁੰਦਾ।
ਚੱਲ ਕੋਈ ਨੀ, ਗਰੀਬ ਅਮੀਰ ਦਾ ਤਾਂ ਕੀ ਹੁੰਦਾਗਾ।
ਮੈਨੂੰ ਕੋਈ ਨਿਗਾਹ ਵੀ ਤੁਸੀਂ ਅਮੀਰ ਘਰੇ ਵਿਆਹ ਹੋ, ਤੁਸੀਂ ਗਰੀਬ ਘਰੇ ਵਿਆਹ ਹੋ, ਬਸ ਮੇਰੇ ਲਈ ਤਾਂ ਇਹ ਹੈ ਵੀ ਤੁਸੀਂ ਆ ਗਏ ਹੈਂ।
ਹਾਂ ਲੈ ਭਾਈ
ਚਾਂਦੀ ਰੱਖੜੀ ਲਿਆਈ ਹੈ ਤਾਂ ਤੇਰੀ ਭੂਆ।
ਮਹਾਰਾਜ, ਆਹ ਦੇਖ ਲੈ ਭਾਈ।
ਕੋਈ ਨਾ ਕੋਈ ਨਾ,
ਅੱਜ ਮੇਰਾ
ਮੇਰਾ ਤਾਂ ਨਾ ਰਬੜ ਜੀ ਦਾ ਡੱਬਾ ਛੋਟਾ ਜਿਹਾ, ਛੋਟੀ ਜੀ ਰੱਖੜੀ ਆ।
ਇਹ ਕੋਈ ਨਾ ਕੋਈ ਨਾ ਕੋਈ ਨਾ, ਮੈਂ ਲਾ ਲਵਾਂ ਭੂਆ। ਇਹ ਸਿਮਰਨ ਲਿਆ ਸਮਾਨ ਜਿਹੜਾ ਬਣਾ ਕੇ ਰੱਖਿਆ ਸੀ ਆਪਾਂ ਤਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਦਾ ਪ੍ਰੋਗਰਾਮ ਜਿਹੜਾ ਬਣਾਇਆ ਸੀ ਨਾ, ਉਹ ਬਸ ਕਰ ਹੀ ਦੇ ਹੁਣ ਇਹ ਇਹਨਾਂ ਦਾ ਵੀ।
ਹਾਂਜੀ। ਹਾਂਜੀ, ਆਈ ਜੀ ਬਸ। ਲੈ, ਖੁਸ਼ ਹੋ ਜਾਣਗੀਆਂ ਦੋਨੇ ਜਣੀਆਂ ਦੇਖ ਕੇ ਵਧੀਆ। ਚੱਲ ਕਿਹੜਾ ਰੋਜ਼ ਰੋਜ਼ ਦੇਣੇ ਆ, ਸਾਲ 'ਚ ਇੱਕ ਵਾਰੀ ਤਿਉਹਾਰ ਆਉਂਦਾ ਜਦੋਂ ਇਹ ਇੰਨੀ ਸੁੱਖ ਭਾਲਦੀਆਂ ਸਾਡੀਆਂ ਵਿਚਾਰੀਆਂ ਦੋਨੇ ਹੈਂ। ਭੈਣ ਹੈ ਨਹੀਂ ਕਿ ਚੱਲ ਭੂਆ ਨੇ ਉਹਨਾਂ ਨੂੰ ਤਾਂ ਮਾਨ ਤਾਨ ਕਰਨਾ ਹੀ ਆ। ਆ ਲਓ ਜੀ, ਤੁਸੀਂ ਆਪਣੇ ਹੱਥ ਨਾਲ ਹੀ ਦੇ ਦਿਓ।
ਲਓ ਭੂਆ, ਠੀਕ ਹੈ, ਇਹ ਕਿਵੇਂ ਮਰਜ਼ੀ ਕਰੀ ਜਾਵੇ, ਠੀਕ ਹੈ, ਮੈਂ ਤਾਂ ਵੱਧ ਹੀ ਕਰਤੇ ਹੈ ਨਾ ਜਿੰਨਾ ਕੁ ਮੇਰੀ ਹੈਗੀ ਹੈ ਨਾ ਪਹੁੰਚ, ਮੈਨੂੰ
ਵੇ ਪੁੱਤ,
ਐਂ ਕਰੋ,
ਤਾਂ ਐ ਤੁਹਾਡੀ।
ਤੂੰ ਇੰਨਾ ਕੁਛ ਕਰਤਾ।
ਆਹ ਤਾਂ ਦੇ ਦਿਓ ਵੱਡੀ ਭੂਆ ਨੂੰ,
ਹਾਂ,
ਨੀ ਪੁੱਤ,
ਕਿਉਂਕਿ ਇਹਦਾ ਮੂੰਹ ਭਾਰੀ ਹੈਗਾ, ਤੇ ਆਹ ਭੂਆ ਨੂੰ ਛੋਟੀ ਨੂੰ ਦੇ ਦੇ, ਇਹਦਾ ਮੂੰਹ ਥੋੜਾ ਜਿਹਾ ਪਤਲਾ ਗਾ ਹੈ, ਇੱਕੋ ਜਿਹੀ ਭੂਆ ਜੇ।
ਤੁਸੀਂ ਇੰਨਾ ਕਿਉਂ ਉਹ ਕੀਤਾ?
ਉਹ ਫਿਰ ਕੀ ਹੋ ਗਿਆ ਲੈ, ਹਾਂ ਤੁਸੀਂ ਮੇਰੀ ਇੰਨੀ
ਕੋਈ ਨੀ ਪੁੱਤ, ਸਾਨੂੰ ਤਾਂ ਤਿੰਨੇ ਤਿੰਨੇ ਲੀੜੇ ਦੇ ਦਿੰਦੇ।
ਨਹੀਂ ਨਹੀਂ ਭੂਆ, ਆ ਲੈ, ਆ ਤੇਰੇ ਸੋਹਣੇ ਲੱਗਣਗੇ, ਹੈ ਬੇਟ ਇੱਕੋ ਜਿਹਾ ਹੀ ਹੈਗਾ।
ਇੰਨਾ ਨਾ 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 ਹੁਣ ਆ ਲੈ ਭੂਆ, ਆ ਤੇਰੇ ਵਾਸਤੇ, ਠੀਕ ਹੈ।
ਲੈ ਮੇਰੇ ਭਤੀਜੇ ਨੇ ਕਾਂਟੇ ਪਾ ਦੇ ਸਾਨੂੰ ਰੱਖੜੀਆਂ ਚ।
ਹਾਂ ਹਾਂ
ਨੀ ਮੈਂ ਮਰ ਜਾ, ਜਿਉਂਦਾ ਬਸਦਾ ਰਹਿ ਪੁੱਤ।
ਦੇਖ ਨੀ ਵਾਹ, ਵੱਡੀ ਭੈਣ ਨੂੰ ਬਾਲੇ ਸੋਹਣੇ ਕਾਂਟੇ, ਮੇਰੇ
ਨਹੀਂ ਨਹੀਂ,
ਆਹ ਦੇਖ ਲੈ ਭੈਣੇ ਮੇਰੇ ਕਾਂਟੇ।
ਵੀ ਸੋਹਣੇ ਭੈਣੇ, ਤੇਰੇ ਵੀ ਸੋਹਣੇ ਐ।
ਇਹ ਇੱਕੋ ਜਿਹੀ ਆ ਭੂਆ, ਵੇਟ ਤਾਂ ਨਾ ਤਾਂ ਇੱਕੋ ਜਿਹੀ ਹੈਗਾ।
ਰੇਟ ਇੱਕੋ ਜਿਹਾ।
ਨਹੀਂ ਨਹੀਂ, ਬਾਲੇ ਸੋਹਣੇ ਆ ਇਹ ਤਾਂ।
ਹਾਂ, ਮੈਂ ਕਿਹਾ ਤੇਰਾ ਮੂੰਹ ਪਤਲਾ ਥੋੜਾ ਜਿਹਾ, ਮੈਂ ਤਾਂ ਹਾਂ ਕਰਾਤੇ,
ਹਾਂ,
ਹੂੰ
ਭੂਆ ਦਾ ਮੂੰਹ ਮੇਰੇ ਮੂੰਹ ਭਾਰੀ ਹੈ, ਮੈਂ ਤਾਂ ਕਰਾਤੇ।
ਇਹ ਤਾਂ ਨਾ ਬਾਲੇ ਸੋਹਣੇ ਕਾਂਟੇ ਮੇਰੇ ਭਤੀਜੇ ਨੇ ਮੋਤੀਆਂ
ਤੂੰ ਐ ਕਰਦਾ,
ਹਾਂ,
ਵਾਲੇ।
ਤੂੰ ਐਡਾ ਕਮਲ ਕਿਉਂ ਕਦਾਇਆ ਇਹ?
ਉਹ ਕੁਛ ਨਹੀਂ ਹੁੰਦਾ, ਲੈ ਨਹੀਂ,
ਤੂੰ ਇਹਨੂੰ ਤਾਂ ਪਾ ਦਿੰਦਾ ਮੁਰਕੀਆਂ ਤੇ ਮੈਨੂੰ ਛਾਪ ਕਰਾ ਦਿੰਦਾ।
ਉਹ ਕੁਛ ਨਹੀਂ ਹੁੰਦਾ। ਇੰਨੇ ਜਿਹੜਾ ਪੈ- ਮੇਰੀ ਗੱਲ ਸੁਣੋ, ਪੈਸੇ ਕਾਹਦੇ ਵਾਸਤੇ ਆਪਾਂ ਕਮਾਉਣੇ ਜੇ ਘਰ ਵਿੱਚ ਸੁੱਖ ਸ਼ਾਂਤੀ ਨਾ ਹੋਵੇ? ਹੈ, ਜੇ ਤੁਸੀਂ ਖੁਸ਼ੀ ਨਾ ਹੋਵੋਗੇ ਇੱਥੇ
ਇਹ ਤਾਂ ਠੀਕ ਆ ਪੁੱਤ।
ਵਾਹ ਮੇਰਾ
ਆ ਕੇ, ਹੈਂ?
ਨਾ ਪੁੱਤ।
ਭਤੀਜਾ, ਇੰਨੀ ਇਹਨੂੰ ਤਾਂ ਨੌਕਰੀ ਤੇ ਵਾਧਾ ਹੀ ਵਾਧਾ ਹੋਵੇ, ਬਾਹਲਾ ਹੀ ਮੇਰਾ ਭਤੀਜਾ ਤਾਂ ਵਧੇ ਤੇ ਫੁੱਲੇ।
ਹੋਰ ਲੈ ਲੈ,
ਇਹਨਾਂ
ਜਿਉਂਦੀਆਂ ਵਸਦੀਆਂ ਰਹੋ ਮੇਰੀਆਂ
ਹਾਂ,
ਐਡੀ ਉਮਰ ਲੱਗ ਜੇ ਮੇਰੇ
ਮਾਵਾਂ ਵਰਗੀਆਂ।
ਤਾਂ ਹੀ
ਕੋਈ ਨੀ ਭੂਆ,
ਭਤੀਜੇ ਨੂੰ ਤਾਂ,
ਤਾਂ ਕਹਿੰਦੇ ਪੁੱਤ,
ਗਾਹਾਂ ਨੂੰ ਇਦੋਂ ਵੀ ਵਾਧਾ ਕਢਾਵਾ
ਸਾਰੀ ਉਮਰ ਵੀ ਮੇਰੇ ਭਤੀਜੇ ਨੂੰ ਲੱਗ ਜੇ।
ਬਸ ਠੀਕ ਹੈ, ਮੈਨੂੰ ਗੁੱਸਾ ਜ਼ਰੂਰ ਹੋਊਗਾ ਵੀ
ਕੇ ਦੇਵਾਂਗੇ ਤੁਹਾਨੂੰ।
ਤੁਹਾਡੀ ਨਾ ਕਮਾਈ ਚ ਪੁੱਤ ਬਰਕਤ ਪਾਵੇ ਪਰਮਾਤਮਾ, ਤੇਰੀ ਵੱਡੀ ਉਮਰ ਕਰੇ, ਨਾਲੇ ਤੇਰੇ ਪੁੱਤ ਦੀ
ਤੁਸੀਂ ਨਾ
ਹਾਂ
ਤੇਰੇ ਦੇ ਨਾਲ ਭੂਆ ਗੁੱਸਾ, ਤੂੰ ਤਾਂ ਰਹਿੰਦੀ ਤਾਂ ਹੈ ਨਹੀਂ ਮੇਰੇ ਕੋਲੇ ਫਿਰ।
ਵੱਡੀ ਉਮਰ ਕਰੇ। ਵੇ ਪੁੱਤ, ਮੈਂ ਕੀ ਕਰਾਂ, ਤੈਨੂੰ ਪਤਾ ਗਾ ਮੇਰੇ ਜਵਾਕਾਂ ਦਾ, ਇੱਕ ਡਿਊਟੀ ਤੋਂ ਲੇਟ ਆਉਂਦੇ ਹੈਗੇ, ਫਿਰ ਬਹੂਆਂ ਘਰੇ ਕੱਲੀਆਂ ਹੁੰਦੀਆਂ, ਨਿੱਕੇ ਨਿੱਕੇ ਉਹਨਾਂ ਦੇ ਜਵਾਕ ਆਗੇ, ਫਿਰ
ਹੂੰ
ਵੇ ਪੁੱਤਾ, ਆ ਸਿਮਰਨ ਨੇ ਫਿਰ ਤੈਨੂੰ ਐ ਕਿ ਵੀ ਭੂਆ ਨੇ ਇੰਨਾ ਕੁਛ ਦੇਈ
ਤੈਨੂੰ ਪਤਾ ਉਹ ਵੀ ਮਾੜਾ ਮੋਟਾ ਸਾਂਭ ਸੰਭਾਈ ਕਰਨੇ ਮੈਂ।
ਨਾ ਨਾ ਨਾ, ਇਹਦਾ ਤਾਂ ਦਿਲ ਬੜਾ ਵੱਡਾ ਗਾ,
ਜਾਣਾ।
ਚੱਲ ਤੁਸੀਂ ਕਰੋ ਗੱਲਾਂ।
ਇਹ ਵੀ ਭਲੇ ਘਰ ਦੀ ਧੀ ਆ
ਇਹਦਾ ਦਿਲ ਬੜਾ ਵੱਡਾ, ਭਲੇ ਘਰ
ਲੈ ਦੇਖ ਲੈ ਹੈ,
ਸਿਮਰਨ ਵੀ।
ਦੇ ਹੈ।
ਕਿੱਡਾ ਸੋਹਣਾ ਡਿਜ਼ਾਈਨ ਬਣਵਾ ਕੇ ਲਿਆਂਦਾ ਮੇਰੇ ਵਾਸਤੇ।
ਹੂੰ ਹੂੰ
ਹਾਏ ਹਾਏ,
ਦੇਖ ਲੈ ਜਿਵੇਂ ਵੀ ਭੂਆ ਦਾ ਮੂੰਹ ਗੋਲਾ ਹੋਏ ਜੇ ਭੂਆ ਨੂੰ
ਹਾਂ,
ਹੂੰ ਹੂੰ ਹੂੰ।
ਗੱਡੀ ਨੂੰ ਕਰਾ ਤੇ ਹੈਂ।
ਤਾਂ ਹੀ ਤਾਂ ਕਹਿੰਦੇ ਆ।
ਲੈ ਉਹਨਾਂ ਨੇ ਡੱਬੇ ਜਿਹਾ ਫੜਾ ਦਿਓ, ਆਪਾਂ ਡੱਬੇ 'ਚ ਪਾ ਕੇ ਨਾ ਫਿਰ ਐਂ ਅੱਜ ਕੱਲ ਮਾਹੌਲ ਖਰਾਬ ਆ, ਉਹਦੇ ਫੜਾ ਦਿਓ, ਦੂਜਾ ਡੱਬਾ ਵੀ ਦੇ ਦਿਓ। ਲੈ ਭੂਆ, ਤੂੰ ਐ ਚ ਪਾ ਲਾ ਚੰਗਾ।
ਆਹ ਡੱਬੇ ਚ ਦੇ ਦੇ ਪੁੱਤ ਮੈਨੂੰ।
ਇਹ ਤਾਂ ਡੱਬੀ ਬਾਲੇ ਸੋਹਣੇ ਦਿੱਤੇ ਸੁਨਿਆਰਾਂ ਨੇ ਸਾਨੂੰ ਹਨਾ।
ਹਾਂ ਹਾਂ, ਲੈ ਆ ਚੱਕ ਲੈ, ਆ ਚ ਤੂੰ ਲੈ ਲਾ, ਠੀਕ ਹੈ।
ਹਾਂ, ਬਾਲੇ ਸੋਹਣੇ ਐ ਬਾਲੇ। ਮੇਰਾ ਭਤੀਜਾ ਜੁੱਗੀ ਜੁੱਗੀ ਜੀਵੇ, ਜਿਹਨੇ ਸਾਨੂੰ ਇੰਨਾ ਕੁਛ ਦਿੱਤਾ
ਤੇ ਆ ਲਓ,
ਲਿਆ ਭਾਈ,
ਹੈ।
ਐ ਚ ਤੁਸੀਂ ਪਾ ਲਓ।
ਵਾਧਾ ਕਰੇ ਪਰਮਾਤਮਾ ਭਾਈ ਤੈਨੂੰ।
ਹਾਂ
ਹਾਂ, ਤੇਰੀ ਨੌਕਰੀ 'ਚ ਵਾਧਾ ਹੋਵੇ,
ਬਸ ਬਸ,
ਲਓ।
ਜੁੱਗੀ ਜੁੱਗੀ ਜੀਵੇਂ।
ਚੱਲ ਭਾਈ, ਫਿਰ ਮੈਂ ਤਾਂ ਜਾਂਦੀ ਆ, ਚੰਗਾ।
ਠੀਕ ਹੈ।
ਹੋਰ
ਨਾ ਮੈਂ ਵੀ ਜਾਊਂਗੀ ਇਕੱਠੀਆਂ।
ਹਾਂ
ਨਾ ਤੂੰ ਤਾਂ ਰਹਿ।
ਲੈ ਐਂ ਕਰਦੀ ਆ ਭਾਈ ਕਾਲੇ ਕਿ ਤੂੰ ਤਾਂ ਰਹਿ। ਇਹਨੂੰ ਆਇਆ ਵੀ ਮੈਂ ਮੈਂ ਤਾਂ ਗਰੀਬਣੀ ਜੀ, ਇਹਦੇ ਕੋਲੇ ਕਿਹੜਾ ਕੁਛ ਆਏਗਾ।
ਲੈ ਆ ਰੱਖੜੀ ਸਾਂਭ ਭਾਈ। ਲੈ ਸਿਮਰਨ ਪੁੱਤ, ਆ ਚੱਕ।
ਠੀਕ ਹੈ।
ਲੈ ਭੂਆ ਜੀ।
ਹਮ।
ਬਹੁਤ ਸੋਹਣੀ ਹੈ ਭੂਆ ਜੀ।
ਚੰਗਾ ਪੁੱਤ,
ਹਾਂ,
ਚਲੋ ਫਿਰ ਮੈਂ ਤੁਹਾਨੂੰ ਛੱਡ ਹੀ ਆਉਣਾ ਅੱਡੇ ਤੇ, ਬਾਹਲੀ ਕਾਹਲੀ ਕਰ ਦਿੰਦਾ ਇਹ ਤਾਂ ਸਿਮਰਨ ਬਹੁਤ
ਜਿਉਂਦੇ ਵਸਦੇ ਰਹੋ। ਚੰਗਾ ਸਿਮਰਨ ਪੁੱਤ,
ਹੋਰ ਚੰਗਾ ਭੂਆ ਜੀ।
ਜ਼ਿਆਦਾ।
ਤੇਰੀ ਮਹਾਰਾਜ ਵੱਡੀ ਸਾਰੀ ਉਮਰ ਕਰੇ। ਜਿਨ੍ਹਾਂ ਨੇ ਸਾਨੂੰ ਇੰਨਾ ਕੁਛ ਦੇ ਕੇ ਤੋਰਿਆ ਗਾ ਪੇਕਿਆਂ ਨੇ, ਪੇਕੇ ਤਾਂ ਇਹੋ ਜਿਹੇ ਹੁਣ ਭਤੀਜਾ ਭਤੀਜ ਨੂੰ।
ਬਸ ਠੀਕ ਹੈ, ਬੱਸ ਅੱਡੇ ਤੇ ਫਿਰ ਮੈਂ ਛੱਡ ਹੀ ਆਉਣਾ, ਰੁਕ ਰੁਕਦੀਆਂ ਨਹੀਂ ਇਹ, ਕਿਉਂਕਿ ਐ ਹੁੰਦਾ ਨਾ ਜਿਵੇਂ ਜਿਵੇਂ।
ਛੱਡਿਆ ਆਇਓ ਜੀ ਫਿਰ ਭੂਆ ਜੀ ਨੇ।
ਹੋਰ ਚੰਗਾ।